ਸਤਿਨਾਮ ਲੋ ਜੀ, ਦਰਬਾਰ ਸਾਹਿਬ ਸੱਚਖੰਡ ਸ੍ਰੀ ਹਜੂਰ ਸਾਹਿਬ ਵਿਖੇ ਅੰਮ੍ਰਿਤ ਵੇਲੇ ਇਸ ਵੇਲੇ ਰਾਵੀ ਦਰਿਆ ਤੋਂ ਘੱਗਰ ਭਰੀ ਜਾ ਰਹੀ ਹੈ, ਗਾਗਰ। ਸਮੂਹ ਸੰਗਤਾਂ ਵੀ ਬਹੁਤ, ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਹੈ। ਤੁਸੀਂ ਦੇਖ ਸਕਦੇ ਹੋ ਸਤਨਾਮ ਦਾ ਜਾਪ ਹੋ ਰਿਹਾ ਹੈ। ਕਲਾ ਤੇਰੇ।
ਸਤਨਾਮ ਵਾਹਿਗੁਰੂ, ਸਤਨਾਮ।
ਸਤਨਾਮ ਵਾਹਿਗੁਰੂ, ਸਤਨਾਮ। ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਪਹੁੰਚ ਚੁੱਕੇ ਹਾਂ ਜੀ ਦਰਬਾਰ ਸਾਹਿਬ ਸੱਚਖੰਡ। ਅਬ ਚੱਲ ਨਗਰ ਗੋਬਿੰਦ ਗੁਰੂ ਕਾ ਨਾਮ ਜਪਤ ਸੁਖ ਪਾਇਆ ਰਾਮ ਦੇ ਮਹਾਂਵਾਕਾਂ ਅਨੁਸਾਰ। ਸੋ ਸੰਗਤ ਵੀ ਪਹੁੰਚ ਰਹੀ ਹੈ।
ਅੱਛਾ, ਠੀਕ ਹੈ, ਤਾਂ ਸੱਚਖੰਡ ਪਹੁੰਚ ਗਏ।
ਸੋ ਸੰਗਤਾਂ ਦੇ ਕਰੋ ਦਰਸ਼ਨ, ਕਰੋ ਦਰਬਾਰ ਸਾਹਿਬ ਦੇ ਦਰਸ਼ਨ। ਸਾਰੀਆਂ ਸੰਗਤਾਂ।
ਸੈਲਫੀ ਨਹੀਂ ਖਿੱਚਣਾ ਬਾਪੂ, ਬੰਦ ਕਰੋ ਫੋਨ।